ਤੁਸੀਂ ਸਾਰੇ ਐਮਐਲਏ ਬਾਕੀ ਆਪਣੇ ਇੱਥੋਂ ਦੇ ਆਸੇ-ਪਾਸੇ ਦੇ ਵੇਖ ਲਓ, ਮੈਨੂੰ ਨਹੀਂ ਪਤਾ ਕਿ ਇਹਦੇ ਚ ਚੰਗੀ ਤੇ ਮਾੜੀ ਆਦਤ ਕੀ ਹੈ, ਉਹ ਤੁਹਾਨੂੰ ਪਤਾ ਹੈ। ਲੋਕ ਕਹਿੰਦੇ ਆ ਕਿ ਫਲਾਨਾ ਸੱਟਾ ਕਰਦਾ, ਲੋਕ ਕਹਿੰਦੇ ਆ ਜੀ ਫਲਾਣੇ ਨੇ ਚੋਰੀ ਕੀਤੀ, ਫਲਾਣੇ ਨੇ ਕਰਪਸ਼ਨ ਕੀਤੀ, ਪਰ ਮੈਨੂੰ ਇਹ ਦੱਸੋ ਕਿ ਜਿਵੇਂ ਔਰਤਾਂ ਘਰ ਸਾਂਭਦੀਆਂ, ਜਿੰਨੀ ਵਫਾਦਾਰੀ ਦੇ ਨਾਲ ਆਪਣੇ ਬੱਚੇ ਪਾਲਦੀਆਂ, ਕੀ ਅਸੈਂਬਲੀ ਦਾ Jalandhar ਵੈਸਟ ਨਹੀਂ ਸਾਂਭ ਸਕਦੀ?
ਸਾਂਭ ਸਕਦੀ ਜੀ।
ਦੱਸੋ, ਸਾਂਭ ਸਕਦੀ ਹੈ ਕਿ ਨਹੀਂ?
ਤਾਂ Jalandhar ਵੈਸਟ ਦੀ ਚੋਣ ਦੇ ਵਿੱਚ Congress ਪਾਰਟੀ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਥੇ ਲੋਕ ਸਭਾ ਦੇ ਵਿੱਚ ਵੀ ਸੀ, ਉਹਨਾਂ ਨੇ Jalandhar ਦੇ ਵਿੱਚ ਕੰਪੇਨ ਦੀ ਜਿਹੜੀ ਉਹ ਕੰਪੇਨ ਨੂੰ ਲੀਡ ਕਰ ਰਹੇ ਨੇ, ਪਰ Amrita Warring ਦੇ ਕੋਲ ਵੀ ਚੋਣ ਪ੍ਰਚਾਰ ਦੀ ਜ਼ਿੰਮੇਵਾਰੀ ਹੈ। ਲੁਧਿਆਣਾ ਦੇ ਵਿੱਚ ਲਗਾਤਾਰ ਕੰਪੇਨ ਕੀਤੀ। ਤਾਂ ਮੈਡਮ, ਮੈਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ। ਸਭ ਤੋਂ ਪਹਿਲਾਂ ਅੱਜ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀ ਅਫੀਸ਼ੀਅਲ, ਉਹ ਆਮ ਆਦਮੀ ਪਾਰਟੀ ਚਲੇ ਗਏ। ਪਿਛਲੇ ਦਿਨਾਂ 'ਚ ਅਕਾਲੀ ਦਲ ਨੇ ਉਹਨਾਂ ਦੇ ਸਪੋਰਟ ਵਾਪਸ ਲੈ ਲਈ ਸੀਗੀ, ਫਿਰ ਉਹਨਾਂ ਨੇ ਬਾਗੀ ਧੜੇ ਨਾਲ ਚਲੇ ਗਏ, ਫਿਰ ਉਹ ਹੁਣ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਕੀ ਕਹਿਣਾ ਚਾਹੋਗੇ?
ਉਹਨਾਂ ਕੋਲ ਕੋਈ ਹੋਰ ਆਪਸ਼ਨ ਹੀ ਹੈ ਨਹੀਂ ਸੀ, ਕੋਈ ਆਪਸ਼ਨ ਨਹੀਂ ਸੀ। ਤੇ ਡੈਮੋਕ੍ਰੇਸੀ ਹੈ, ਜਿੱਥੇ ਕਿਸੇ ਦਾ ਜੀ ਕਰਦਾ ਉੱਥੇ ਜਾਵੇ। ਪਰ ਤੁਸੀਂ ਦੇਖਿਆ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਇਦੋਂ ਵੀ ਮਾੜਾ ਹਸ਼ਰ ਹੋਣਾ ਹੈ।
ਇਸ ਦਾ ਕਾਰਨ ਤੁਸੀਂ ਕੀ ਸਮਝਦੇ ਜੇ ਇਸ ਤੋਂ ਇਹਦਾ ਜਿੱਦਾਂ ਮਾੜਾ?
ਇਹਦਾ ਬਹੁਤ ਸਾਰੇ ਕਾਰਨ ਹੈ ਵੀਰ। ਜੋ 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 ਉਹਨਾਂ ਨੇ punjab ਦੇ ਵਿੱਚ ਕੀਤਾ, punjab ਦੇ ਵਿੱਚ ਰਾਜ ਕਰਦਿਆਂ ਹੋਇਆਂ ਜੋ ਬੇਅਦਬੀਆਂ ਕੀਤੀਆਂ, ਜੋ punjab ਦੇ ਵਿੱਚ ਨਸ਼ਾ ਲੈ ਕੇ ਆਂਦਾ ਔਰ ਜੋ ਹੰਕਾਰ ਉਹਨਾਂ ਦੇ ਵਿੱਚੋਂ ਜੋ ਸਪਿਲ ਕਰਦੇ ਆ ਨਾ, ਉਹ ਇਹ ਡਿਜ਼ਰਵ ਕਰਦੇ ਸੀ। ਲੋਕਾਂ ਨੇ ਬੜੀ ਭਾਰੀ ਬਹੁਮਤ ਦੇ ਨਾਲ ਅਕਾਲੀ ਦਲ ਨੂੰ ਜਿਤਾਇਆ ਸੀ ਔਰ ਜੋ ਪਰ ਉਹਦਾ ਉਹਨਾਂ ਨੇ ਵਾਪਸ ਜੋ ਲੋਕਾਂ ਨੂੰ ਦਿੱਤਾ ਨਾ ਮੋੜ ਕੇ, ਉਹ ਤਾਂ punjab ਦੇ ਇਤਿਹਾਸ ਦੇ ਵਿੱਚ ਕਦੀ ਸੁਣਨ ਨੂੰ ਤੇ ਵੇਖਣ ਨੂੰ ਨਹੀਂ ਸੀ ਮਿਲਿਆ ਜੋ ਉਹਨਾਂ ਨੇ ਆਪਦੇ ਰਾਜਕਾਲ ਦੇ ਦੌਰਾਨ ਕੀਤਾ। ਡਿਜ਼ਰਵ ਕਰਦੇ ਹੋਏ।
ਓਕੇ, ਤਾਂ ਅਮ੍ਰਿਤਾ ਜੀ, ਜਿਹੜੇ ਹੁਣ ਇਸ ਜਿਹੜੀ ਹੁਣ ਇਲੈਕਸ਼ਨ ਰਹਿ ਗਈ ਹੈ, ਇਹ ਰਹਿ ਗਈ Congress, ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ। ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਹ ਨੇ ਜਿਹੜੇ ਕਦੀ ਇੱਕ ਉਸ ਪਾਰਟੀ ਦੇ ਵਿੱਚ ਹੁੰਦੇ ਸੀ, ਫਿਰ ਕਦੀ ਉਸ ਆਪ ਦੀ ਟਿਕਟ ਤੇ ਅੰਗੁਰਾਲ ਸਾਹਿਬ ਬਣੇ, ਫਿਰ ਉਹ ਬੀਜੇਪੀ 'ਚ ਆ ਗਏ। ਤਾਂ ਜਿਹੜੇ ਮਹਿੰਦਰ ਭਗਤ ਸੀ, ਉਹ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੀਗੇ। ਤਾਂ Congress ਦੇ ਉਮੀਦਵਾਰ ਜਿਹੜੇ ਇਹ ਇਸ ਨੂੰ ਤੁਸੀਂ ਕੀ ਵੇਖਣਾ ਚਾਹੁੰਦੇ, ਕਿਉਂਕਿ ਤੁਹਾਡੇ ਇੱਕ ਵਰਕਰ ਨੂੰ ਤੁਸੀਂ ਟਿਕਟ ਦਿੱਤੀ ਹੈ ਜੀ ਤੁਹਾਡੀ ਪਾਰਟੀ?
ਦੇਖੋ, ਗੱਲ ਇਹ ਹੈ ਕਿ ਅੱਜ ਜਨਤਾ ਨੇ ਤੈਅ ਕਰਨਾ ਹੈ। ਜਨਤਾ ਦੇ ਸਾਹਮਣੇ ਤਿੰਨ ਕੈਂਡੀਡੇਟਸ ਹੈ। ਦੋ ਪਾਰਟੀਆਂ ਦੇ ਕੈਂਡੀਡੇਟ, ਆਮ ਆਦਮੀ ਪਾਰਟੀ ਤੇ ਭਾਜਪਾ ਦੇ ਇਸ ਤਰ੍ਹਾਂ ਦੇ ਕੈਂਡੀਡੇਟ ਹੈ ਜਿਨ੍ਹਾਂ ਨੇ ਬਾਰ-ਬਾਰ ਪਾਰਟੀਆਂ ਬਦਲੀਆਂ, ਦਲ ਬਦਲਿਆ, ਧੋਖਾ ਦਿੱਤਾ, ਲੋਕਾਂ ਨੂੰ ਵੀ ਦਿੱਤਾ, ਆਪਦੀ ਪਾਰਟੀ ਨੂੰ ਵੀ ਦਿੱਤਾ। ਔਰ ਜਿਹੜੀ ਅੱਜ ਚੋਣ ਹੋ ਰਹੀ ਹੈ, ਇਹ ਚੋਣ ਇਸ ਕਰਕੇ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਐਮਐਲਏ ਹੋਣ ਦੇ ਬਾਵਜੂਦ ਵੀ ਛੱਡ ਕੇ ਚਲਾ ਗਿਆ। ਉਹਨਾਂ ਦੇ ਜਾਣ ਕਰਕੇ ਇੰਨਾ ਖਰਚਾ ਹੋ ਰਿਹਾ ਹੈ। ਇਹ ਜੋ ਕੁਝ ਹੋ ਰਿਹਾ, ਸਿਰਫ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਛੱਡ ਕੇ ਭਾਜਪਾ ਜੁਆਇਨ ਕਰ ਗਿਆ, ਬਿਨਾਂ ਸੋਚਿਆ ਕਿ ਲੋਕਾਂ ਤੇ ਕੀ ਬੀਤੂਗੀ, ਕਿੰਨਾ ਖਰਚਾ ਹੋਊਗਾ, ਕਿੰਨਾ ਬੋਝ ਪਊਗਾ ਲੋਕਾਂ ਤੇ। ਤੁਸੀਂ ਇਸ ਤਰ੍ਹਾਂ ਦੇ ਬੰਦੇ ਤੋਂ ਉਮੀਦ ਹੀ ਕੀ ਕਰ ਸਕਦੇ ਹੋ ਕਿ ਆ ਐਮਐਲਏ ਸੀ, ਪਾਰਟੀ ਦਾ ਐਮਐਲਏ ਸੀ, ਲੋਕਾਂ ਨੇ ਬੜੀ ਬਹੁਮਤ ਨਾਲ ਜਿਤਾਇਆ ਸੀ ਤੇ ਇੱਕੋ ਮਿੰਟ 'ਚ ਬਿਨਾਂ ਕਿਸੇ ਬਾਰੇ ਸੋਚਿਆ ਉਹ ਛੱਡ ਕੇ ਚਲੇ ਗਏ। ਇਹ ਕਾਰਨ ਬਣਿਆ। ਤੁਸੀਂ ਦੇਖੋ ਕਿ ਕਿੰਨਾ ਕਿੰਨਾ ਭੱਦਾ ਮਜ਼ਾਕ ਕੀਤਾ ਲੋਕਾਂ ਦੇ ਨਾਲ।
ਦੂਸਰੇ ਪਾਸੇ ਭਾਜਪਾ ਦੇ ਮੈਂਬਰ ਰਹੇ, ਉਹਨਾਂ ਦੇ ਪਰਿਵਾਰ ਉਹਨਾਂ ਦਾ ਭਾਜਪਾ ਦੇ ਵਿੱਚ ਸੀ, ਉਹ ਛੱਡ ਕੇ ਐਮਐਲ ਆਮ ਆਦਮੀ ਪਾਰਟੀ ਦੇ ਨਾਲ ਆ ਗਏ ਹੈ। ਸੋ ਕਿਰਦਾਰ ਬੜੀ ਵੱਡੀ ਚੀਜ਼ ਹੋਇਆ ਕਰਦੀ ਹੈ। ਇੱਕ ਪਾਸੇ ਸਾਡੇ ਸੁਰਿੰਦਰ ਭੈਣ ਜੀ ਹੈ, ਜਿਉਂ ਜੰਮੇ Congress ਪਾਰਟੀ ਦੇ ਨਾਲ ਹੈ, ਚਾਰ ਵਾਰ ਦੇ ਐਮਸੀ ਹੈ, ਡਿਪਟੀ ਮੇਅਰ ਵੀ ਰਹੇ ਹੈ। ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਉਹਨਾਂ ਨੇ ਇਕੱਲੇ ਇਹ ਇਤਿਹਾਸ ਰਚਿਆ, ਇਕੱਲੇ ਲੜਦੇ ਰਹੇ, ਜਿੱਤਦੇ ਰਹੇ, ਲੋਕਾਂ ਦੀ ਸੇਵਾ ਕਰਦੇ ਰਹੇ। ਅੱਜ ਲੋਕਾਂ ਦੇ ਸਾਹਮਣੇ ਤਿੰਨ ਕੈਂਡੀਡੇਟ ਹੈ ਤੇ ਮੈਂ ਬੇਨਤੀ ਕਰਦੀ ਹਾਂ ਕਿ ਇੱਕ ਦਾ ਕਿਰਦਾਰ ਬੜਾ ਉੱਚਾ ਹੈ, ਮਿਆਰ ਬੜਾ ਉੱਚਾ ਰੱਖਿਆ ਹੋਇਆ ਹੈ, ਕਠਿਨਾਈਆਂ ਵੀ ਆਈਆਂ ਜ਼ਿੰਦਗੀ ਦੇ ਵਿੱਚ ਤੇ ਪਰ ਤਾਂ ਵੀ ਉਹਨਾਂ ਨੇ ਆਪਦਾ ਮਿਆਰ ਨਹੀਂ ਹਿੱਲਣ ਦਿੱਤਾ। ਤੇ ਮੈਂ ਔਰਤਾਂ ਨੂੰ ਤੇ ਆਪਦੀਆਂ ਭੈਣਾਂ ਨੂੰ ਖਾਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ Jalandhar ਦੇ ਵਿੱਚ ਪਹਿਲੀ ਵਾਰ ਕਿਸੇ ਭੈਣ ਨੂੰ ਟਿਕਟ ਮਿਲੀ ਹੈ। ਬੜੀ ਵਾਰ ਭਰਾਵਾਂ ਨੂੰ ਟਿਕਟਾਂ ਮਿਲੀਆਂ, ਬੜੀ ਵਾਰ ਉਹ ਜਿੱਤੇ, ਕਈ ਵਾਰ ਪਿਛਲੀ ਵਾਰ ਤਾਂ ਸਾਡਾ ਭਰਾ ਸਾਨੂੰ ਛੱਡ ਕੇ ਹੀ ਉੱਠ ਗਿਆ। ਪਹਿਲੀ ਵਾਰ ਔਰਤ ਨੂੰ ਟਿਕਟ ਮਿਲੀ ਹੈ। ਸਾਰੀਆਂ ਔਰਤਾਂ ਨੂੰ ਬੇਨਤੀ ਹੈ ਕਿ ਆਓ ਸਾਰੇ ਰਲ ਕੇ ਇੱਕ ਇਤਿਹਾਸ ਰਚੀਏ ਤੇ ਭੈਣ ਨੂੰ ਜਿਤਾ ਕੇ ਅਸੈਂਬਲੀ 'ਚ ਭੇਜੀਏ।
ਅਮ੍ਰਿਤਾ ਜੀ, ਜਿਹੜੀ ਤੁਹਾਡੀ ਸਰਗਰਮੀ ਹੈ, ਇਸ ਨੂੰ ਲੈ ਕੇ ਵੀ ਮੈਂ ਇੱਕ ਦੋ ਚੈਨਲਾਂ ਤੇ ਸੁਣ ਰਿਹਾ ਸੀਗਾ, ਉਸ ਨੂੰ ਵੀ ਲੈ ਕੇ ਚਰਚਾ ਹੋਣ ਲੱਗ ਪਈ ਹੈ ਕਿ Amrita Warring ਜੀ ਚਲੋ ਕੰਮ ਤੇ ਪਹਿਲਾਂ ਰਾਜਾ ਜੀ ਲਈ ਵੀ ਕਰਦੇ ਸੀ, ਬਟ ਹੁਣ ਜਿਸ ਲੈਵਲ ਤੇ ਉਹ ਵਰਕਿੰਗ ਕਰਨ ਲੱਗ ਪਏ ਨੇ, ਉਹ ਹੁਣ ਜਿਹੜਾ ਕਨਫਰਮ ਨੇ ਕਿ ਉਹ ਗਿੱਦੜਬਾਹਾ ਤੋਂ Congress ਦੇ ਕੈਂਡੀਡੇਟ ਹੋਣਗੇ ਔਰ ਉਹਨਾਂ ਦੀ ਵਰਕਿੰਗ ਸਟਾਈਲ ਤੋਂ ਵੀ ਇਹੋ ਲੱਗਦਾ। ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੀਰ, ਵਰਕਿੰਗ ਤਾਂ ਮੈਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਕਰਦੀ ਹਾਂ, ਪਰ ਸ਼ਾਇਦ ਧਿਆਨ ਤੁਸੀਂ ਲੋਕਾਂ ਨੇ ਅੱਜ ਦਿੱਤਾ ਹੈ।
ਨਹੀਂ, ਮੈਂ ਰਾਜਾ ਜੀ ਲਈ ਗੱਲ ਕਰ ਰਿਹਾ, Congress ਪਾਰਟੀ ਦੇ ਲਈ, ਜਿਸ ਤਰ੍ਹਾਂ ਹੁਣ ਤੁਸੀਂ।
ਉਹ ਜੋ ਜੋ ਜਿਵੇਂ ਜਿਵੇਂ ਜ਼ਿੰਮੇਵਾਰੀ ਲੱਗਦੀ ਗਈ ਹੈ, ਭਾਵੇਂ ਪਹਿਲਾਂ ਰਾਜਾ ਜੀ ਦੀ ਲੱਗਦੀ ਸੀ, ਹੁਣ ਅੱਜ ਪੰਜਾਬ ਦੇ ਪ੍ਰਧਾਨ ਹੋਣ ਦੇ ਤੌਰ ਤੇ ਮੇਰੀ Jalandhar ਦੇ ਵਿੱਚ ਜ਼ਿੰਮੇਵਾਰੀ ਲੱਗੀ ਹੈ। ਮੈਂ ਆਪਦੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣੀ ਹੈ, ਸ਼ੁਰੂ ਤੋਂ ਨਿਭਾਉਂਦੀ ਰਹੀ ਹਾਂ। ਆਪਾਂ Jalandhar ਤੱਕ ਸੀਮਿਤ ਰਹੀਏ, Jalandhar ਇਲੈਕਸ਼ਨ ਤੱਕ, ਉਸ ਤੋਂ ਬਾਅਦ ਗਿੱਦੜਬਾਹੇ ਦੀ ਗੱਲ ਕਰਾਂਗੇ।
ਚਲੋ Jalandhar ਦੀ ਗੱਲ ਹੀ, ਇਹ ਤੋਂ ਤੁਸੀਂ ਬਾਅਦ ਦੇ ਵਿੱਚ ਇੱਥੇ ਜਵਾਬ। ਮਹਿਲਾਵਾਂ ਦੇ ਵਿੱਚ ਤੁਸੀਂ ਜਾਂਦੇ ਹੋ, ਤੁਸੀਂ ਜਿੰਨੀਆਂ ਵੀ ਮੀਟਿੰਗਾਂ ਕਰ ਰਹੇ ਹੋ, ਲੰਬੀ ਚਰਚਾ ਕਰਦੇ ਮੈਂ ਦੇਖ ਰਿਹਾ, ਤੁਸੀਂ ਕੱਲ੍ਹ ਪਰਸੋਂ ਦਾ ਡੋਰ ਟੂ ਡੋਰ ਤੇ ਵੀ ਜਾਂਦੇ ਹੋ, ਮਹਿਲਾਵਾਂ ਦੇ ਨਾਲ ਚਰਚਾ ਕਰ ਰਹੇ ਹੋ। ਮਹਿਲਾਵਾਂ ਦੀ ਇਸ ਚੋਣ ਦੇ ਵਿੱਚ ਕਿੰਨੀ ਕੁ- ਕਿਉਂਕਿ Congress ਦੇ ਕੈਂਡੀਡੇਟ ਵੀ ਇੱਕ ਮਹਿਲਾ ਨੇ, ਤੁਸੀਂ ਗੱਲ ਵੀ ਇਸ ਦੀ ਕੀਤੀ, ਮਹਿਲਾਵਾਂ ਦੀ ਕਿੰਨੀ ਕੁ ਅਹਿਮੀਅਤ ਔਰ ਕਿਹੜੇ ਮੁੱਦੇ ਮਹਿਲਾਵਾਂ ਨਾਲ ਫਿਰ ਅੰਮ੍ਰਿਤਾ ਜੀ ਜੁੜੇ ਨੇ?
ਮਹਿਲਾਵਾਂ ਦੀ ਅਹਿਮੀਅਤ, ਮਹਿਲਾਵਾਂ ਸਾਰੀਆਂ ਇੱਕ ਤਰਫਾ ਵੋਟ ਪਾ ਦੇਣ, ਬੀਬੀ ਸੁਰਿੰਦਰ ਕੌਰ ਜੀ ਜਿੱਤ ਜਾਣਗੇ, ਆ ਅਹਿਮੀਅਤ ਹੈ। ਵੀ ਸਾਰੀਆਂ ਲੇਡੀਜ਼ ਇੱਕ ਤਰਫਾ ਵੋਟ ਪਾ ਦੇਣ ਤੇ ਬੀਜੇਪੀ ਸਾਡੀ ਭੈਣ ਜਿੱਤ ਜੂਗੀ। ਮਤਲਬ ਕਿ 50% ਆਬਾਦੀ ਹੈ। ਇਹਨਾਂ ਤੋਂ ਬਿਨਾ, ਇੱਕ ਗੱਲ ਸੁਣੋ ਮੇਰੀ, ਤੁਸੀਂ ਅਹਿਮੀਅਤ ਕਿਵੇਂ ਪੁੱਛ ਲਿਆ ਮੈਨੂੰ? ਸਾਡੀ ਕਿਸੇ ਜਿਸ ਘਰ ਦੇ ਵਿੱਚ ਭੈਣ ਨਹੀਂ ਨਾ ਹੋਊਗੀ, ਉਹ ਕੰਧਾਂ ਹੀ ਹੋਣਗੀਆਂ, ਉਹ ਘਰ ਨਹੀਂ ਹੋਊਗਾ। ਠੀਕ ਹੈ? ਇੱਕ ਬਿਲਡਿੰਗ ਨੂੰ ਘਰ ਬਣਾਉਣ ਵਾਲੀ ਇੱਕ ਔਰਤ ਹੁੰਦੀ ਹੈ। ਪਿਆਰ ਔਰਤ ਦੇ ਨਾਲ ਜੁੜਿਆ ਹੋਇਆ, ਭਾਵੇਂ ਭੈਣ ਦਾ ਰਿਸ਼ਤਾ ਹੈ, ਭਾਵੇਂ ਮਾਂ ਦਾ ਰਿਸ਼ਤਾ ਹੈ, ਭਾਵੇਂ ਘਰ ਵਾਲੀ ਦਾ ਰਿਸ਼ਤਾ ਹੈ, ਔਰ ਪਿਆਰ ਤੋਂ ਬਿਨਾਂ ਇਹ ਦੁਨੀਆ ਚੱਲ ਨਹੀਂ ਸਕਦੀ। ਘਰਾਂ ਦੇ ਵਿੱਚ ਜੋ ਮੋਹ ਮੁਹੱਬਤ ਹੈ ਬੱਚਿਆਂ ਦੇ ਨਾਲ, ਪਰਿਵਾਰਾਂ ਦੇ ਵਿੱਚ ਉਹ ਔਰਤਾਂ ਕਰਦੀਆਂ ਔਰ ਜਿੰਨੀ ਮਿਹਨਤ ਔਰਤਾਂ ਕਰ ਸਕਦੀਆਂ, ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੇ ਭਰਾ ਝੁਕ ਜਾਂਦੇ ਆ ਉਸ ਗੱਲ ਤੇ। ਜੋ ਵਫਾਦਾਰੀ ਔਰਤਾਂ ਰਿਸ਼ਤਿਆਂ 'ਚ ਨਿਭਾਉਂਦੀਆਂ, ਉਹ ਵਫਾਦਾਰੀ ਕਿਤੇ ਨਾ ਕਿਤੇ ਭਰਾਵਾਂ 'ਚ ਨਹੀਂ ਹੁੰਦੀ। ਮੇਰੀ ਗੱਲ ਦਾ ਗੁੱਸਾ ਨਾ ਕਰਿਆ ਜੇ, ਪਰ ਅਸਲੀਅਤ ਹੈ। ਮੈਂ ਉਹੀ ਵਫਾਦਾਰੀ ਸੁਰਿੰਦਰ ਕੌਰ ਭੈਣ ਦੇ ਵਿੱਚ ਸਾਰੀ ਉਮਰ ਦੇਖੀ ਹੈ ਤੇ ਜੇ ਸਾਡੇ ਭਰਾਵਾਂ ਨੇ, ਸਾਡੀਆਂ ਭੈਣਾਂ ਨੇ ਜਿਤਾਤਾ ਤੇ ਜਿੰਨੀ ਤਨਦੇਹੀ ਦੇ ਨਾਲ ਸਾਡੀ ਭੈਣ ਨੇ MC ਹੋਣ ਦੇ ਤੌਰ ਤੇ ਕੰਮ ਕੀਤਾ, ਤੁਸੀਂ ਦੇਖੋਗੇ ਅਸੈਂਬਲੀ ਦੇ ਵਿੱਚ ਵੀ ਉਵੇਂ ਹੀ ਕੰਮ ਕਰਨਗੇ।
ਚੋਣ ਮੁੱਦਿਆਂ ਦੇ ਪ੍ਰਤੀ ਅਵੇਅਰ ਜਿਹੜੀ ਗੱਲਬਾਤ ਆਪਸੀ ਮਹਿਲਾਵਾਂ ਕਰਦੇ ਕਿ ਮਹਿੰਗਾਈ ਵੱਧ ਗਈ ਜਾਂ ਪੰਜਾਬ ਸਰਕਾਰ ਦੇ ਲੈਵਲ ਤੇ ਜਾਂ ਸੈਂਟਰ ਦੇ ਲੈਵਲ ਦੇ ਉੱਤੇ, ਇਸ ਤੇ ਵੀ ਚਰਚਾ ਹੁੰਦੀ ਹੈ?
ਆਫ ਕੋਰਸ, ਦੇਖੋ ਨਾ, ਨਸ਼ਾ ਕਿੰਨਾ ਵੱਡਾ ਮੁੱਦਾ ਹੈ ਲੋਕਾਂ ਦੀ। Jalandhar ਦੇ ਵਿੱਚੋਂ 40 ਤੋਂ 50% ਇੰਡਸਟਰੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਬੰਦ ਹੋ ਚੁੱਕੀ ਹੈ। ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਇਹਨਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਕਿ ਅਸੀਂ ਇੰਡਸਟਰੀ ਨੂੰ ਸਪੋਰਟ ਕਰਾਂਗੇ, ਪਰ ਤੁਸੀਂ ਵੇਖੋ 40 ਤੋਂ 50% ਇੰਡਸਟਰੀ ਬੰਦ ਹੋਣਾ ਕਿੱਡੀ ਵੱਡੀ ਗੱਲ ਹੈ। ਲੈਦਰ ਇੰਡਸਟਰੀ ਕੋਲੈਪਸ ਕਰ ਗਈ ਤੇ ਉਸ ਜਦੋਂ ਇੰਡਸਟਰੀ ਕੋਲੈਪਸ ਕਰਦੀ ਹੈ, ਉਹਨਾਂ ਘਰਾਂ ਤੇ ਅਸਰ ਪੈਂਦਾ ਹੈ, ਆਮਦਨ ਤੇ ਅਸਰ ਪੈਂਦਾ ਹੈ। ਮਹਿੰਗਾਈ ਸਿਰ ਚੜ੍ਹ ਕੇ ਬੋਲ ਰਹੀ ਹੈ ਲੋਕਾਂ ਦੇ। ਬਿਜਲੀ ਆਉਂਦੀ ਨਹੀਂ, 300 ਯੂਨਿਟ ਤਾਂ ਫ੍ਰੀ ਦੇ ਰਹੇ ਹੈ ਪਰ ਬਿਜਲੀ ਤਾਂ ਆਉਂਦੀ ਨਹੀਂ। ਕੋਈ ਵਾਅਦਾ ਨਹੀਂ ਪੂਰਾ ਕੀਤਾ, ਕੋਈ ਨੌਕਰੀਆਂ ਨਹੀਂ ਦਿੱਤੀਆਂ। ਲੇਡੀਜ਼ ਨੂੰ 1000 ਰੁਪਈਏ ਦਾ ਇਹਨਾਂ ਨੇ ਲਾਰਾ ਲਾ ਕੇ ਤੇ ਅੱਜ ਤੱਕ ਮੈਨੂੰ ਦੱਸੋ ਕਿਤੇ ਇੱਕ ਔਰਤ ਨੂੰ ਪੂਰੇ ਪੰਜਾਬ ਦੇ ਵਿੱਚ ਪੈਸੇ ਮਿਲੇ ਹੋਣ? ਦੱਸੋ ਨਾ ਮੈਨੂੰ, ਕੋਈ ਇੱਕ ਵਾਅਦਾ ਦੱਸ ਦੇ ਆਮ ਆਦਮੀ ਪਾਰਟੀ ਕਿ ਅਸੀਂ ਪੂਰਾ ਕੀਤਾ ਹੈ ਤੇ ਮੈਂ Jalandhar 'ਚ ਵੋਟ ਹੀ ਨਹੀਂ ਮੰਗਦੀ। ਸਿੱਧੀ ਜਿਹੀ ਗੱਲ ਹੈ। ਮੈਨੂੰ ਦੱਸ ਦੇਣ ਕਿ ਅਸੀਂ ਆਹ ਕੀਤਾ ਹੈ ਪੰਜਾਬ ਵਾਸਤੇ, ਅਸੀਂ Jalandhar ਵਾਸਤੇ ਆਹ ਕੀਤਾ ਹੈ, ਮੈਂ ਵੋਟ ਹੀ ਨਹੀਂ ਮੰਗਦੀ।
Jalandhar ਦੇ ਜਿਹੜੇ ਵੈਸਟ ਹਲਕੇ ਦੇ ਵੋਟਰ ਨੇ, ਕੀ ਉਹਨਾਂ ਨੂੰ ਕੀ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ ਔਰ ਕੀ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇੱਕੋ ਹੀ ਅਪੀਲ ਕਰੂੰਗੀ ਕਿ ਤੁਸੀਂ 2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ MLA ਸੀ ਤੁਹਾਡਾ ਕੈਂਡੀਡੇਟ, ਸਰਕਾਰ ਤੁਹਾਡੀ ਸੀ, ਕੈਂਡੀਡੇਟ ਤੁਹਾਡਾ ਸੀ। ਜੇ 2.5 ਸਾਲ ਕੈਂਡੀਡੇਟ ਸਰਕਾਰ ਦੇ ਬਾਵਜੂਦ ਜੇ ਉਹ ਕੁਝ ਨਹੀਂ ਨਾ ਕਰ ਸਕਿਆ, ਆਉਣ ਵਾਲੇ 2.5 ਸਾਲਾਂ 'ਚ ਉਹਨਾਂ ਨੇ ਕੁਝ ਨਹੀਂ ਕਰਨਾ। ਤੁਸੀਂ 2.5 ਸਾਲ ਪਰਖ ਲਿਆ, ਸਰਕਾਰ ਨੂੰ ਵੀ ਪਰਖ ਲਿਆ, ਉਹਨਾਂ ਦੇ ਕੈਂਡੀਡੇਟ ਨੂੰ ਵੀ ਪਰਖ ਲਿਆ। ਹੁਣ ਘੱਟੋ ਘੱਟ ਇੱਕ ਐਸਾ ਕੈਂਡੀਡੇਟ ਚੁਣੋ ਜਿਹੜਾ ਤੁਹਾਡੀ ਆਵਾਜ਼ ਅਸੈਂਬਲੀ ਤੱਕ ਪਹੁੰਚਾ ਸਕੇ ਤੇ ਤੁਹਾਡੇ ਬਣਦੇ ਹੱਕਾਂ ਦੀ ਆਵਾਜ਼ ਚੱਕ ਸਕੇ ਔਰ ਤੁਹਾਨੂੰ ਬਣਦੇ ਹੱਕ ਲਿਆ ਕੇ ਦੇ ਸਕੇ। ਔਰ ਇਹ ਉਹ ਕੈਂਡੀਡੇਟ ਹੈ ਜਿਹਨੇ ਮਗਰਲੇ 25 ਸਾਲ ਤੁਹਾਡੀ ਸੇਵਾ ਕੀਤੀ ਹੈ, ਤੁਸੀਂ ਉਹਨੂੰ ਵੇਖਿਆ ਹੈ, ਪਰਖਿਆ ਹੈ। ਸੁਰਿੰਦਰ ਕੌਰ ਜੀ ਤੋਂ ਵੱਧ ਚੰਗਾ ਕੈਂਡੀਡੇਟ ਹੋ ਨਹੀਂ ਸਕਦਾ।
ਤਾਂ ਲੋਕ ਉਹਨਾਂ ਨੂੰ, ਤੁਹਾਨੂੰ ਆਸ ਹੈ ਕਿ ਲੋਕ ਜਿਹੜੇ ਆ ਉਹਨਾਂ ਨੂੰ
ਮੈਂ ਤਾਂ ਲੋਕਾਂ ਦੇ ਅੱਗੇ ਬੇਨਤੀ ਕਰਦੀ ਹਾਂ, ਵੇਖੋ, ਨਿਮਰਤਾ ਸਹਿਤ ਬੇਨਤੀ ਕਰਦੀ ਹਾਂ ਕਿ ਸਾਡਾ ਸਾਥ ਦਿਓ, ਸਾਡੀ ਭੈਣ ਨੂੰ ਜਿਤਾਓ, ਇਤਿਹਾਸ ਰਚੀਏ, ਇੱਕ ਭੈਣ ਨੂੰ ਜਿਤਾ ਕੇ ਅਸੈਂਬਲੀ ਭੇਜੀਏ।
ਇੱਕ ਵਰਕਰ ਨੇ ਉਹ, ਜਿਵੇਂ ਕਿ ਵੱਡੇ ਪਹਿਲਾਂ ਚਿਹਰੇ ਲੜਦੇ ਹੁੰਦੇ ਸੀਗੇ, ਕੇਪੀ ਸਾਹਿਬ ਸੀਗੇ, ਰਿੰਕੂ ਜੀ ਸੀਗੇ, ਬਟ ਇਸ ਵਾਰ ਪਿਓਰ ਇੱਕ ਵਰਕਰ ਨੂੰ, ਤਾਂ ਇਸ ਨੂੰ ਲੈ ਕੇ ਵਰਕਰ ਵੀ ਤੇ ਮੋਟੀਵੇਟ ਹੋਏ ਹੋਣਗੇ।
ਮੈਂ ਤਾਂ ਤਾਂ ਹੀ ਤਾਂ ਕਹਿੰਦੀ ਹਾਂ ਨਾ ਕਿ ਇੱਕ ਜਿਹੜਾ ਬਦਲਾਅ ਆਇਆ ਹੈ, ਵਰਕਰਸ ਨੂੰ ਅੱਗੇ ਲੈ ਕੇ ਜਾਣ ਦਾ ਇੱਕ ਉਤਸ਼ਾਹ ਹੈ Congress ਦੇ ਵਿੱਚ, ਔਰਤਾਂ ਨੂੰ ਅੱਗੇ ਲੈ ਕੇ ਜਾਣ ਦਾ ਉਤਸ਼ਾਹ ਹੈ। ਬਾਕੀ ਪਾਰਟੀਆਂ ਤਾਂ ਗੱਲਾਂ ਕਰਦੀਆਂ, Congress ਨੇ ਤਾਂ ਕਰਕੇ ਵਿਖਾਤਾ ਤੇ ਹੁਣ ਜਨਤਾ ਦਾ ਫਰਜ਼ ਬਣਦਾ ਹੈ ਕਿ ਪਾਰਟੀ ਦਾ ਸਾਥ ਦੇਵੇ। ਸਭ ਨੂੰ thank you.
Thank you ਜੀ। ਤਾਂ ਇਹ Amrita Warring ਜੀ, ਜਿਵੇਂ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਧਰਮ ਪਤਨੀ ਬੀਬਾ ਗੁਰਪ੍ਰੀਤ ਕੌਰ ਜੀ, ਉਹਨਾਂ ਦੀ ਸਿਸਟਰ ਜਿਵੇਂ ਚੋਣ ਪ੍ਰਚਾਰ Jalandhar 'ਚ ਕਰ ਰਹੇ ਨੇ, ਇਸ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਚੋਣ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਦੀ ਧਰਮ ਪਤਨੀ Amrita Warring ਵੀ। ਤਾਂ ਲੋਕਾਂ ਦੇ ਵਿੱਚ ਜਾ ਰਹੇ ਨੇ, ਖਾਸ ਤੌਰ ਤੇ ਮਹਿਲਾਵਾਂ ਦੇ ਨਾਲ ਜਾ ਕੇ ਉਹ ਚਰਚਾ ਕਰਦੇ ਨੇ, ਜਿੱਥੇ ਵੀ ਨੁੱਕੜ ਮੀਟਿੰਗਾਂ ਕਰਦੇ ਨੇ, ਤਾਂ ਉਹਨਾਂ ਦਾ ਇਹੋ ਹੀ ਕਹਿਣਾ ਹੈ ਕਿ ਇਸ ਵਾਰ ਅਸੀਂ ਉਸ ਵਿਅਕਤੀ ਨੂੰ Congress ਪਾਰਟੀ ਨੇ ਟਿਕਟ ਦਿੱਤੀ, ਉਸ ਮਹਿਲਾ ਨੂੰ ਜਿਹੜੇ ਇਸ ਹਲਕੇ ਨਾਲ ਜੁੜੇ ਨੇ ਔਰ ਲਗਾਤਾਰ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਲੋਕ ਵੇਂਹਦੇ ਆਏ ਨੇ, ਔਰ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਔਰ ਉਮੀਦ ਵੀ ਜਤਾਈ ਕਿ Jalandhar ਵੈਸਟ ਦੀ ਜਿਹੜੀ ਚੋਣ ਹੈ ਉਹ Congress ਪਾਰਟੀ ਸ਼ਾਨ ਨਾਲ ਜਿੱਤੇਗੀ। ਕੈਮਰਾ ਪਰਸਨ ਮੁਕੇਸ਼ ਬਾਬੂ ਦੇ ਨਾਲ ਗਗਨਦੀਪ ਸ਼ਰਮਾ, dainiksavera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।